ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਡੂਰ ਸਾਹਿਬ ਦੇ ਨੇੜੇ ਨਾਗੋਕੇ ਮੋੜ, ਵੈਦ ਕਰਮਜੀਤ ਸਿੰਘ। ਸੰਗਤ ਜੀ, ਅੱਜ ਆਪਾਂ ਜਿਹੜੀ ਇਹ ਦਵਾਈ ਬਣਾ ਰਹੇ ਹਾਂ, ਇਹ ਆਪਾਂ ਕਿਸੇ ਨੂੰ ਦਵਾਈ ਤਿਆਰ ਕਰਕੇ ਦੇ ਰਹੇ ਹਾਂ। ਇਹਦੇ ਨਾਲ ਸਰੀਰ ਦੀ ਓਜ ਵੱਧ ਜਾਂਦੀ ਆ ਤੇ ਓਜ ਵਧਣ ਦੇ ਨਾਲ ਹਰ ਤਰ੍ਹਾਂ ਦੀ ਕਮਜ਼ੋਰੀ ਜਿਹੜੀ ਆ ਉਹ ਸਰੀਰ ਦੇ ਵਿੱਚੋਂ ਖਤਮ ਹੋ ਜਾਂਦੀ ਆ। ਹਰ ਤਰ੍ਹਾਂ ਦੇ ਜਿਵੇਂ ਆਪਣੇ ਸੈੱਲ ਆ, ਕੋਈ ਵੀ ਸੈੱਲ ਆਪਣੇ ਸਰੀਰ ਦਾ ਜਿਹੜਾ ਵਾ ਵੀਕ ਨਹੀਂ ਰਹਿੰਦਾ। ਹਰ ਤਰ੍ਹਾਂ ਦੇ ਸੈੱਲ, ਕੰਨਾਂ ਦੇ, ਅੱਖਾਂ ਦੇ, ਬਲੱਡ ਦੇ, ਪਲੇਟਲੈਟ ਸੈੱਲ, ਸਾਰੇ ਸੈੱਲਾਂ ਵਾਸਤੇ ਇਹ ਦਵਾਈ ਜਿਹੜੀ ਆ ਬਹੁਤ ਜ਼ਿਆਦਾ ਕੰਮ ਕਰਦੀ ਆ ਤੇ ਸਰੀਰ ਦੀ ਓਜ ਵਧਾਉਂਦੀ ਆ ਤੇ ਮਰਦਾਨਾ ਤਾਕਤ ਵਧਾਉਂਦੀ ਆ। ਅੱਖਾਂ ਦੀ ਨਿਗਾਹ, ਦਿਮਾਗ, ਦੰਦਾਂ ਤੱਕ ਹਰ ਇੱਕ ਚੀਜ਼ ਦੇ ਉੱਤੇ, ਹੱਡੀਆਂ ਨੂੰ ਕੈਲਸ਼ੀਅਮ ਵਗੈਰਾ, ਇਹ ਜਿਹੜੀ ਆ ਦਵਾਈ ਕੰਮ ਕਰਦੀ ਆ ਤੇ ਸਰੀਰ ਦੀ ਬਹੁਤ ਜ਼ਿਆਦਾ ਓਜ ਵਧਾ ਦਿੰਦੀ ਆ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਇਸ ਤਰ੍ਹਾਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।